ਸਤਨਾਮ ਵਾਹਿਗੁਰੂ। ਔਰੰਗਜ਼ੇਬ ਨੇ ਪੰਜਾਬ ਦੇ ਮੁਗਲ ਹਾਕਮਾਂ ਨੂੰ ਲਿਖਿਆ ਕਿ ਉਹ ਪਹਾੜੀ ਰਾਜਿਆਂ ਕੋਲੋਂ ਮਾਲੀਆ ਟੈਕਸ ਦਾ ਧਨ ਮਾਲ ਉਗਰਾਹ ਕੇ ਭਿਜਵਾਉਣ, ਜੋ ਕਿ ਪਹਾੜੀ ਰਾਜਿਆਂ ਨੇ ਕਈ ਸਾਲਾਂ ਤੋਂ ਨਹੀਂ ਸੀ ਦਿੱਤਾ। ਸ਼ਹਿਜ਼ਾਦਾ ਆਜ਼ਮ ਨੇ ਕਸ਼ਮੀਰ ਦੇ ਗਵਰਨਰ ਇਬਰਾਹਿਮ ਨੂੰ ਲਿਖਿਆ ਕਿ ਉਹ ਇਸ ਕੰਮ ਵਿੱਚ ਉਸ ਦੀ ਸਹਾਇਤਾ ਕਰੇ। ਇੰਜ ਪਹਾੜੀ ਰਾਜਿਆਂ ਉੱਤੇ ਬਿਪਤਾ ਆ ਬਣੀ। ਉਹਨਾਂ ਬਥੇਰਾ ਕਿਹਾ ਕਿ guru gobind singhji ਨਾਲ ਲੜਾਈ ਸਮੇਂ ਬਹੁਤਾ ਖਰਚਾ ਹੋ ਗਿਆ ਹੈ, ਇਸ ਲਈ ਮਾਲੀਆ ਤਾਰਨਾ ਮੁਸ਼ਕਲ ਹੈ। ਪਰ ਦੋਹਾਂ ਸੂਬੇਦਾਰਾਂ ਨੇ ਉਹਨਾਂ ਦੀ ਇੱਕ ਨਾ ਸੁਣੀ। ਨਿਰਾਸ਼ਤਾ ਦੀ ਹਾਲਤ ਵਿੱਚ ਉਹਨਾਂ guru gobind singhji ਨਾਲ ਸੁਲ੍ਹਾ ਕਰਨ ਦੀ ਸੋਚੀ। ਬਿਪਤਾ ਵਿੱਚ ਫਸੇ ਹੋਏ ਪਹਾੜੀ ਰਾਜੇ ਦਸ਼ਮੇਸ਼ ਜੀ ਦੀ ਸ਼ਰਨ ਵਿੱਚ ਆਏ। ਸਤਿਗੁਰਾਂ ਨੇ ਪਹਾੜੀ ਰਾਜਿਆਂ ਨੂੰ ਔਰੰਗਜ਼ੇਬ ਦੇ ਜਾਲ ਵਿੱਚੋਂ ਕੱਢਣ ਦੇ ਖਿਆਲ ਨਾਲ ਉਹਨਾਂ ਦੀ ਸਹਾਇਤਾ ਕਰਨਾ ਮੰਨ ਲਿਆ। ਕਸ਼ਮੀਰ ਦੇ ਗਵਰਨਰ ਇਬਰਾਹਿਮ ਨੇ ਮੀਆਂ ਖਾਨ ਨੂੰ ਫੌਜਾਂ ਦੇ ਕੇ ਮਾਲੀਆ ਉਗਰਾਹੁਣ ਲਈ ਜੰਮੂ ਭੇਜਿਆ। ਮੀਆਂ ਖਾਨ ਆਪ ਜੰਮੂ ਦੇ ਇਲਾਕੇ ਵਿੱਚ ਯਤਨ ਕਰਦਾ ਰਿਹਾ ਤੇ ਉੱਥੋਂ ਉਸਨੇ ਆਪਣੇ ਇੱਕ ਸਰਦਾਰ ਅਲਫ ਖਾਨ ਨੂੰ ਕਾਂਗੜੇ ਭੇਜਿਆ। ਕਾਂਗੜੇ ਦੇ ਕਿਰਪਾਲ ਚੰਦ ਨੇ ਸਲਾਹ ਦਿੱਤੀ ਕਿ ਜੇ ਪਹਿਲਾਂ ਕਹਿਲੂਰ ਦੇ ਰਾਜੇ ਭੀਮ ਚੰਦ ਤੋਂ ਮਾਲੀਆ ਉਗਰਾਹ ਲਿਆ ਜਾਵੇ ਤਾਂ ਬਾਕੀ ਰਾਜੇ ਆਪੇ ਹੀ ਦੇ ਦੇਣਗੇ। ਸੋ ਦੋਵੇਂ ਕਿਰਪਾਲ ਚੰਦ ਤੇ ਅਲਫ ਖਾਨ ਚੱਲ ਕੇ ਕਹਿਲੂਰ ਵੱਲ ਵਧੇ ਅਤੇ ਨਦੌਨ ਜਾ ਕੇ ਡੇਰਾ ਲਾਇਆ। ਇੱਥੋਂ ਦਰਿਆ ਪਾਰ ਕਰਕੇ ਭੀਮ ਚੰਦ ਦੇ ਇਲਾਕੇ ਵਿੱਚ ਆਉਣਾ ਸੀ। ਪਹਾੜੀ ਰਾਜੇ ਭੀਮ ਚੰਦ ਦੀ ਸਰਦਾਰੀ ਹੇਠ ਟਾਕਰੇ ਲਈ ਤਿਆਰ ਹੋ ਗਏ। ਇਹਨਾਂ ਵਿੱਚ ਗੁਲੇਰ ਦਾ ਗੋਪਾਲ, ਜਸਵਾਲ ਦਾ ਰਾਮ ਸਿੰਘ, ਪ੍ਰਿਥਵੀ ਚੰਦ ਡਡਵਾਲੀਆ, ਕੇਸਰੀ ਚੰਦ ਜਸਵਾਲੀਆ ਅਤੇ ਜਸਰੋਟੇ ਦਾ ਸੁਖਦੇਵ ਆਦਿਕ ਸ਼ਾਮਿਲ ਸਨ। ਅਲਫ ਖਾਨ ਨੇ ਨਦੌਨ ਤੋਂ ਭੀਮ ਚੰਦ ਨੂੰ ਮਾਲੀਆ ਤਾਰਨ ਦਾ ਹੁਕਮ ਭੇਜਿਆ। ਭੀਮ ਚੰਦ ਨੇ ਮਾਲੀਆ ਤਾਰਨ ਤੋਂ ਇਨਕਾਰ ਕਰ ਦਿੱਤਾ ਅਤੇ ਹੋਰ ਪਹਾੜੀ ਰਾਜਿਆਂ ਸਮੇਤ ਟਾਕਰਾ ਕਰਨ ਲਈ ਨਦੌਨ ਕੋਲ ਆ ਪੁੱਜਾ। ਕੀਤੇ ਇਕਰਾਰ ਅਨੁਸਾਰ guru gobind singhji ਵੀ ਸਿੱਖ ਫੌਜਾਂ ਸਮੇਤ ਆ ਪੁੱਜੇ। ਅਲਫ ਖਾਨ ਨੇ ਜਦੋਂ guru gobind singhji ਤੇ ਪਹਾੜੀ ਰਾਜਿਆਂ ਦਾ ਇਕੱਠ ਵੇਖਿਆ ਤਾਂ ਉਹ ਬਹੁਤ ਹੈਰਾਨ ਹੋਇਆ। ਉਹ ਤਾਂ ਸਮਝਦਾ ਸੀ ਕਿ ਪਿਛਲੇ ਸਾਲ ਹੋਈ ਭੰਗਾਨੀ ਦੀ ਲੜਾਈ ਕਾਰਨ ਗੁਰੂ ਜੀ ਪਹਾੜੀਆਂ ਦਾ ਸਾਥ ਨਹੀਂ ਦੇਣਗੇ। ਕਿਰਪਾਲ ਚੰਦ ਤਾਂ ਉਂਝ ਹੀ ਘਬਰਾਇਆ ਪਿਆ ਸੀ। ਜੰਗ ਆਰੰਭ ਹੋ ਗਈ। ਗੁਰੂ ਜੀ ਨੇ ਤੀਰਾਂ ਦੀ ਖੂਬ ਵਰਖਾ ਕੀਤੀ। ਕਿਰਪਾਲ ਚੰਦ ਕਟੋਚ ਤਾਂ ਪਹਿਲਾਂ ਹੱਲੇ ਵਿੱਚ ਹੀ ਜ਼ਖਮੀ ਹੋ ਗਿਆ।
ਉਹ ਅਲਫ ਖਾਨ ਸਾਹਮਣੇ ਗੁਰੂ ਜੀ ਦੀ ਅਜ਼ਮਤ ਅਤੇ ਸ਼ਕਤੀ ਦੀ ਵਡਿਆਈ ਕਰਨ ਲੱਗ ਪਿਆ। ਸੁਣ ਸੁਣ ਕੇ ਅਲਫ ਖਾਨ ਵੀ ਡਰ ਗਿਆ ਅਤੇ ਰਾਤ ਦੇ ਹਨੇਰੇ ਵਿੱਚ ਦੋਵੇਂ ਨਦੌਨ ਛੱਡ ਕੇ ਭੱਜ ਗਏ। ਇੰਜ ਗੁਰੂ ਪਾਤਸ਼ਾਹ ਦੀ ਸਹਾਇਤਾ ਨਾਲ ਪਹਾੜੀ ਰਾਜੇ ਨਾਦੌਨ ਦਾ ਯੁੱਧ ਜਿੱਤ ਗਏ। ਉਹਨਾਂ ਬਹੁਤ ਖੁਸ਼ੀਆਂ ਮਨਾਈਆਂ। ਗੁਰੂ ਜੀ ਹਫ਼ਤਾ ਭਰ ਉੱਥੇ ਹੀ ਟਿਕੇ ਰਹੇ ਅਤੇ ਰਾਜਿਆਂ ਨੇ ਆਦਰ ਸਹਿਤ ਅਨੰਦਪੁਰ ਜਾਣ ਦੀ ਵਿਦਾਇਗੀ ਦਿੱਤੀ। ਇਹ ਜੰਗ ਸੰਨ ਸੋਲਾਂ ਸੌ ਅਠਾਸੀ ਦੇ ਨਵੰਬਰ ਮਹੀਨੇ ਵਿੱਚ ਹੋਇਆ। ਨਦੌਨ ਦੀ ਜੰਗ ਉਪਰੰਤ ਕਈ ਸਾਲ ਅਮਨ ਨਾਲ ਗੁਜ਼ਰ ਗਏ। ਕਿਸੇ ਨਾਲ ਕੋਈ ਝੜਪ ਨਾ ਹੋਈ। ਲਾਹੌਰ ਦੇ ਗਵਰਨਰ ਵੀ ਜਲਦੀ-ਜਲਦੀ ਬਦਲਦੇ ਰਹੇ। ਹਰੇਕ ਗਵਰਨਰ ਨੂੰ ਆਪਣੀ ਹੀ ਪਈ ਰਹਿੰਦੀ ਸੀ। ਉਹਨਾਂ ਮਾਲੀਆ ਟੈਕਸ ਕੀ ਉਗਰਾਉਣਾ ਸੀ। ਇਸ ਸਮੇਂ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਾਰੇ ਕਿਲ੍ਹੇ ਪੱਕੇ ਕਰ ਲਏ। ਅਸੀਂ ਵੇਖਿਆ ਕਿ ਭੰਗਾਣੀ ਦੇ ਯੁੱਧ ਵਿੱਚ ਪਹਾੜੀ ਰਾਜਿਆਂ ਦੀ ਮੱਕਾਰੀ ਦੇ ਬਾਵਜੂਦ guru gobind singhji ਨੇ ਉਹਨਾਂ ਦਾ ਸਾਥ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਮੁਗਲ ਸਲਤਨਤ ਨਾਲ ਸਿੱਧੀ ਟੱਕਰ ਲੈ ਲਈ, ਕਿਉਂਕਿ ਗੁਰੂ ਸਾਹਿਬ ਦਾ ਮਕਸਦ ਬਹੁਤ ਵੱਡਾ ਸੀ। ਕਿਸੇ ਵੈਰ ਵਿਰੋਧ ਤੋਂ ਨਿਰਲੇਪ ਰਹਿ ਕੇ ਲੋਕਾਂ ਦੀ ਗੁਲਾਮੀ ਦੇ ਕਾਰਨ ਮਰ ਚੁੱਕੀ ਜ਼ਮੀਰ ਨੂੰ ਮੁੜ ਜੀਵਤ ਕਰਨਾ। ਇਸ ਵੱਡੇ ਮਕਸਦ ਦੀ ਪ੍ਰਾਪਤੀ ਲਈ ਮੌਕਾ ਪ੍ਰਸਤ ਰਾਜਿਆਂ ਨੂੰ ਇੱਕ ਮੌਕਾ ਤਾਂ ਮਿਲਣਾ ਚਾਹੀਦਾ ਹੀ ਸੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।